ਮੇਰਾ ਨਾਮ ਸਿਫਤ ਹੈ ਤੇ ਮੈਂ ਸ਼ੂਟਿੰਗ ਕਰਦੀ ਹਾਂ ਤੇ ਰੀਸੈਂਟਲੀ ਏਸ਼ੀਅਨ ਗੇਮਸ ਦੇ ਵਿੱਚੋਂ ਇੱਕ ਗੋਲਡ ਤੇ ਟੀਮ ਸਾਡਾ ਸਿਲਵਰ ਸੀ ਤੇ ਉਹਦੇ ਨਾਲ ਨਾਲ ਵਰਲਡ ਰਿਕਾਰਡ ਹੈ ਤੇ ਓਲੰਪਿਕ ਕੋਟਾ ਵਾਸਤੇ ਮੈਂ ਕੁਆਲੀਫਾਈ ਕੀਤਾ ਹੈ।
ਪਹਿਲਾਂ ਤਾਂ ਮੈਂ ਸਾਰਿਆਂ ਦਾ thank you ਕਰਨਾ ਚਾਹੁੰਦਾ, ਮਾਨ ਸਰਕਾਰ ਦਾ ਵੀ, ਜਿਨ੍ਹਾਂ ਨੇ ਫੰਕਸ਼ਨ ਇੰਨੀ ਛੇਤੀ ਰੱਖਿਆ। ਤੇ ਇਹ ਪਹਿਲੀ ਵਾਰ ਹੋਇਆ ਵੀ ਸਾਨੂੰ ਤਿਆਰੀ ਲਈ 8-8 ਲੱਖ ਰੁਪਈਆ ਦਿੱਤਾ ਗਿਆ। ਪਿਛਲੀਆਂ ਸਰਕਾਰਾਂ ਵੀ ਜਿਵੇਂ ਲੰਘੀਆਂ, ਸਾਨੂੰ ਤਿਆਰੀ ਲਈ ਪੈਸਾ ਨਹੀਂ ਮਿਲਦਾ ਸੀ। ਜਿਵੇਂ ਤੁਸੀਂ ਅਨਾਉਂਸ ਕੀਤਾ ਵੀ ਓਲੰਪਿਕਸ ਲਈ 15 ਲੱਖ ਰੁਪਈਆ ਤਿਆਰੀ ਲਈ ਦਿੱਤਾ ਜਾਊਗਾ, ਪਰ ਇਹ ਮੈਨੂੰ ਲੱਗਦਾ ਜਿਹੜੇ ਬੰਦੇ ਜੌਬ ਤੇ ਆ ਉਹਨਾਂ ਨੂੰ ਇਹ ਕੁਝ ਨਹੀਂ ਲੱਗਦਾ ਹੋਣਾ, ਪਰ ਜਿਹੜੇ ਗਰੀਬ ਬੱਚੇ ਨੇ, ਜਿਹੜੇ ਸ਼ੂ ਨਹੀਂ ਲੈ ਸਕਦੇ ਜਾਂ ਜੈਵਲਨ ਨਹੀਂ ਲੈ ਸਕਦੇ, ਉਹਨਾਂ ਵਾਸਤੇ ਇਹ ਬਹੁਤ ਵੱਡੀ ਰਕਮ ਆ।
ਸਤਿ ਸ਼੍ਰੀ ਅਕਾਲ ਸਰ। ਇਹ ਸਾਡੀ ਟੀਮ ਨੇ ਫਸਟ ਟਾਈਮ ਏਸ਼ੀਅਨ ਗੇਮਸ ਵਿੱਚ ਪਾਰਟਿਸਿਪੇਟ ਕੀਤਾ ਸੀ ਔਰ ਅਸੀਂ ਗੋਲਡ ਮੈਡਲ ਲੈ ਕੇ ਆਏ ਹਾਂ। ਜਿਵੇਂ ਸਾਰੇ ਸਪੋਰਟਸ ਪਰਸਨ ਦੱਸ ਰਹੇ ਨੇ ਕਿ ਸਾਨੂੰ ਫਸਟ ਟਾਈਮ ਪ੍ਰੈਪਰੇਸ਼ਨ ਲਈ ਵੀ ਪੈਸੇ ਮਿਲੇ। ਜਿਵੇਂ ਹੁਣ ਸਰ ਨੇ ਵੀ ਦੱਸਿਆ ਕਿ ਆਈ ਨੋ ਕਿਸੇ ਲਈ ਇਹ ਅਮਾਉਂਟ ਮੇਬੀ ਛੋਟੀ ਹੋਵੇ, ਪਰ ਸਾਡੇ ਲਈ ਬਹੁਤ ਵੱਡੀ ਹੈ, ਕਿਉਂਕਿ ਕਿਸੇ ਇੱਕ ਪਲੇਅਰ ਨੂੰ ਜਦੋਂ ਸਟਾਰਟ ਕੀਤਾ ਸੀ ਖੇਲਣਾ, ਉਦੋਂ ਸਾਰੇ ਇਹੀ ਕਹਿੰਦੇ ਸੀ ਕਿ ਸਪੋਰਟਸ ਕਿਉਂ ਕਰ ਰਹੇ ਹੋ, ਕੋਈ ਹੋਰ ਫੀਲਡ ਵਿੱਚ ਜਾਓ ਜਿੱਥੇ ਤੁਸੀਂ ਆਪਣੀ ਫੈਮਿਲੀ ਦੀ ਵੀ ਕੇਅਰ ਕਰ ਸਕੋ। ਪਰ ਹੁਣ ਜਿਹੜੀ ਗਵਰਨਮੈਂਟ ਇੰਨਾ ਸਾਨੂੰ ਸਪੋਰਟ ਕਰ ਰਹੀ ਹੈ, ਆਮ ਸ਼ੋਰ ਕਿ ਬਾਕੀ ਦੇ ਬੱਚਿਆਂ ਨੂੰ ਵੀ ਹੁਣ ਪੇਰੈਂਟਸ ਔਰ ਉਹਨਾਂ ਦੇ ਆਂਢੀ ਗੁਆਂਢੀ ਇਹ ਕਹਿਣਗੇ ਕਿ ਤੁਸੀਂ ਸਪੋਰਟਸ ਕਰੋ, ਕਿਉਂਕਿ ਇਦਾਂ ਦੀ ਸਰਕਾਰ ਆਈ ਹੈ ਜਿਹੜੀ ਸਾਰੇ ਸਪੋਰਟਸ ਪਰਸਨ ਨੂੰ ਇੰਨਾ ਸਪੋਰਟ ਕਰ ਰਹੀ ਹੈ। Thank you so much.
ਮੈਂ ਪੰਜਾਬ ਸਰਕਾਰ ਅਤੇ ਸੀਐਮ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੁਆਰਾ ਬਣਾਈ ਗਈ ਨਵੀਂ ਖੇਡ ਨੀਤੀ ਅਧੀਨ 8-8 ਲੱਖ ਰੁਪਏ ਐਡਵਾਂਸ ਵਿੱਚ ਖਿਡਾਰੀਆਂ ਨੂੰ ਤਿਆਰੀ ਕਰਨ ਲਈ ਦਿੱਤੇ ਤੇ ਖਿਡਾਰੀਆਂ ਨੇ ਵੀ ਵੱਧ ਚੜ੍ਹ ਕੇ ਤਿਆਰੀ ਕੀਤੀ ਹੈ ਤੇ ਬਹੁਤ ਮਦਦ ਮਿਲੀ ਉਹਨਾਂ ਨੂੰ ਖਿਡਾਰੀਆਂ ਨੂੰ ਤਿਆਰੀ ਕਰਨ ਵਿੱਚ, ਤੇ ਜਿਸ ਨਾਲ ਪੰਜਾਬ ਦੀ ਝੋਲੀ ਵਿੱਚ ਇੱਕ ਰਿਕਾਰਡ ਤੋੜ ਮੈਡਲ ਪਾਏ। ਧੰਨਵਾਦ।
ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸਭ ਤੋਂ ਪਹਿਲਾਂ ਅੱਜ ਦੇ ਇਸ ਬਹੁਤ ਹੀ ਖੁਸ਼ੀ ਦੇ ਮੌਕੇ ਤੇ ਜਿੰਨੇ ਵੀ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਨਾਮ ਰੌਸ਼ਨ ਕਰਨ ਵਾਲੇ ਵੱਖ-ਵੱਖ ਖੇਡਾਂ ਦੇ ਵਿੱਚ ਖਿਡਾਰੀ, ਖਿਡਾਰਨਾਂ, ਉਹਨਾਂ ਦੇ ਕੋਚਿਸ, ਉਹਨਾਂ ਦੇ ਮੈਂਟਰ, ਉਹਨਾਂ ਦੇ ਮਾਤਾ-ਪਿਤਾ, ਰਿਸ਼ਤੇਦਾਰ, ਦੋਸਤ ਮਿੱਤਰ, ਸਟੇਜ ਤੇ ਮੇਰੇ ਕੈਬਨਿਟ ਦੇ ਸਾਥੀ ਤੇ ਸਪੋਰਟਸ ਮਿਨਿਸਟਰ ਖੁਦ ਵੀ ਬਹੁਤ ਵਧੀਆ ਸਪੋਰਟਸਮੈਨ ਨੇ, ਖੇਡਦੇ ਨੇ, ਮੀਤ ਹੇਅਰ ਜੀ, ਸਰਬਜੀਤ ਜੀ ਜਿਹੜੇ ਸਪੈਸ਼ਲ ਸੈਕਟਰੀ ਨੇ ਸਪੋਰਟਸ ਦੇ, ਸਾਰੇ ਅਫਸਰ ਸਾਹਿਬਾਨ, ਪਰਮਿੰਦਰ ਗੋਲਡੀ ਸਾਡੇ ਯੂਥ ਸੇਵਾਵਾਂ ਦੇ ਜਿਹੜਾ ਸਾਡਾ ਵਿੰਗ ਹੈ ਉਹਨੂੰ ਹੈੱਡ ਕਰਦੇ ਨੇ। ਸਭ ਨੂੰ ਮੇਰੇ ਵੱਲੋਂ ਬਹੁਤ-ਬਹੁਤ ਨਵੇਂ ਸਾਲ ਦੀਆਂ, ਲੋਹੜੀ ਦੀਆਂ, ਮਾਘੀ ਦੀਆਂ ਤੇ ਮੈਡਲ ਜਿੱਤਣ ਦੀਆਂ ਬਹੁਤ-ਬਹੁਤ ਵਧਾਈਆਂ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਜੋ ਕਈ ਵਾਰੀ ਬੰਦੇ ਨੇ ਸੋਚਿਆ ਹੁੰਦਾ ਹੈ, ਜੋ ਸੁਪਨਾ ਲਿਆ ਹੁੰਦਾ ਹੈ, ਜੇ ਉਹ ਸੁਪਨਾ ਭਾਵੇਂ ਹੌਲੀ ਹੌਲੀ ਸੱਚ ਹੋਣ ਲੱਗ ਜੇ, ਤਾਂ ਫਿਰ ਬੰਦਾ ਜਿਹੜਾ ਉਹ ਉਸ ਤੋਂ ਵੱਡੇ ਵੱਡੇ ਸੁਪਨੇ ਲੈਣ ਲੱਗ ਜਾਂਦਾ। ਸੋ ਪੰਜਾਬ ਦੇ ਵਿੱਚ ਖੁਸ਼ੀਆਂ ਦੇ ਸਮਾਗਮਾਂ ਦਾ ਮੈਂ ਸੁਪਨਾ ਲਿਆ ਸੀ ਕਿ ਕਿੱਧਰ ਚਲੇ ਗਏ, ਕਿਉਂ ਨਹੀਂ ਕੋਈ ਖੁਸ਼ੀ ਦਾ ਸਮਾਗਮ ਹੁੰਦਾ, ਕੋਈ ਇਨਾਮ ਵੰਡ ਸਮਾਰੋਹ ਕਿਉਂ ਨਹੀਂ ਹੁੰਦੇ, ਕੋਈ ਨਿਯੁਕਤੀ ਪੱਤਰ ਵੰਡ ਸਮਾਰੋਹ ਕਿਉਂ ਨਹੀਂ ਹੁੰਦੇ, ਕਿਉਂ ਨਹੀਂ ਲੋਕ ਜਸ਼ਨਾਂ ਵਾਲੇ ਪ੍ਰੋਗਰਾਮਾਂ ਵੱਲ, ਕਿੱਧਰ ਚ ਕੀ ਹੋ ਗਿਆ? ਤਾਂ ਪ੍ਰਮਾਤਮਾ ਨੇ ਸ਼ਾਇਦ ਸਾਡੇ ਵਰਗਿਆਂ ਦੀ ਡਿਊਟੀ ਲਾਈ ਕਿ ਜੇ ਸੁਪਨਾ ਦੇਖਦੇ ਹੋ ਜਾਂ ਦਿਲ 'ਚ ਕੋਈ ਵਲਵਲਾ ਰੱਖਦੇ ਹੋ, ਤਾਂ ਫਿਰ ਇਹ ਕੰਮ ਖੁਦ ਕਰੋ। ਸੋ ਪ੍ਰਮਾਤਮਾ ਸੁਮੱਤ ਬਖਸ਼ੇ। ਮੈਨੂੰ ਬਹੁਤ ਖੁਸ਼ੀ ਹੈ ਕਿ ਪੰਜਾਬ ਦੇ ਵਿੱਚ ਹੁਣ ਹਰ ਹਫਤੇ, ਹਫਤੇ 'ਚ ਦੋ ਦੋ ਤਿੰਨ ਤਿੰਨ ਵਾਰ ਵੀ ਇਸ ਤਰ੍ਹਾਂ ਦੇ ਜਸ਼ਨ ਵਾਲੇ, ਖੁਸ਼ੀ ਵਾਲੇ ਪ੍ਰੋਗਰਾਮ ਹੁੰਦੇ ਨੇ, ਜਿਹਦੇ ਨਾਲ ਜਿਵੇਂ ਅੱਜ ਤੁਸੀਂ ਜਦੋਂ ਘਰੇ ਜਾਓਗੇ, ਹਲਵਾਈ ਨਾਲ ਤਾਂ ਗੱਲ ਕਰਕੇ ਆਏ ਹੋਵੋਗੇ, ਅੱਜ ਕੜਾਹੀਆਂ ਚੜ੍ਹਨਗੀਆਂ, ਜਲੇਬੀਆਂ ਬਣਨਗੀਆਂ, ਗਿੱਧੇ ਭੰਗੜੇ ਪੈਣਗੇ। ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇੱਕ ਵਾਰੀ ਆਪਣੇ ਆਪ ਦੇ ਨਾਂ ਤੇ ਆਪ ਹੀ ਜ਼ੋਰਦਾਰ ਤਾੜੀ ਮਾਰ ਲਓ। ਅਬਦੁਲ ਕਲਾਮ ਜੀ ਨੇ ਲਿਖਿਆ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਤੁਹਾਨੂੰ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਤੁਸੀਂ ਉਹ ਸੁਪਨੇ ਲਏ, ਬਹੁਤ ਸਖਤ ਮਿਹਨਤਾਂ ਕੀਤੀਆਂ, ਸਵੇਰੇ ਉੱਠ ਕੇ ਧੁੰਦ ਨਹੀਂ ਦੇਖੀ, ਠੰਡ ਨਹੀਂ ਦੇਖੀ, ਗਰਮੀ ਨਹੀਂ ਦੇਖੀ, ਗਰਾਊਂਡ ਦੇ ਵਿੱਚ ਜਾ ਕੇ ਸਟਾਪ ਵਾਚ ਨਾਲ ਲੈ ਜਾ ਕੇ ਏਸ਼ੀਆ ਦੇ ਜਾਂ ਓਲੰਪਿਕ ਦੇ ਰਿਕਾਰਡ ਨੂੰ ਅਰਜਨ ਦੇ ਤੀਰ ਵਾਂਗੂ, ਸਿਰਫ ਮੱਛੀ ਦੀ ਅੱਖ ਵਾਂਗੂ ਉਹੀ ਦੇਖਿਆ ਕਿ ਰਿਕਾਰਡ ਕਿਹੜਾ ਹੈ, ਮੈਂ ਉਸ ਰਿਕਾਰਡ ਨੂੰ ਤੋੜਨਾ ਹੈ ਜਾਂ ਬਰਾਬਰੀ ਕਰਨੀ ਹੈ। ਸੋ ਇਹ ਤੁਹਾਡੀ ਮਿਹਨਤ ਤੇ ਤੁਹਾਡਾ ਸੁਪਨਾ ਜਿਹੜਾ ਉਹ ਸਾਕਾਰ ਹੋਇਆ। 20 ਮੈਡਲ ਜਿਹੜੇ ਨੇ ਪੰਜਾਬ ਦੇ ਹਿੱਸੇ ਆਏ ਨੇ। ਪਹਿਲੀ ਵਾਰ ਹੋਇਆ ਆਜ਼ਾਦੀ ਤੋਂ ਬਾਅਦ ਕਿ ਪੰਜਾਬ ਦੇ ਹਿੱਸੇ, ਹਾਲਾਂਕਿ ਪਹਿਲਾਂ ਪੰਜਾਬ ਬਹੁਤ ਵੱਡਾ ਸੀ, ਜੇ ਆਪਾਂ ਉਹਨਾਂ ਵਾਲੇ ਪੰਜਾਬ ਦੀਆਂ ਜਾਂ ਹਿਮਾਚਲ ਦੇ, ਹਰਿਆਣੇ ਨੂੰ ਵੀ ਵਿੱਚ ਲਾਵਾਂਗੇ ਤਾਂ ਬਹੁਤ ਮੈਡਲ ਨੇ ਪੰਜਾਬ ਦੇ। ਜੇ ਅੱਜ ਪੰਜਾਬ, ਉਹ ਪੰਜਾਬ ਜਿਹੜਾ ਕਿ ਬਹੁਤ ਵੱਡਾ ਪੰਜਾਬ ਸੀ, ਪਰ ਜੋ ਹੁਣ ਸਾਡਾ ਇਹ ਪੰਜਾਬ ਹੈ, ਇਹਨੇ 20 ਮੈਡਲ ਜਿੱਤ ਕੇ ਇਹ ਸਾਬਤ ਕਰਤਾ ਕਿ ਜੇ ਸਾਨੂੰ ਮੌਕਾ ਮਿਲੇ, ਸਾਡੇ ਮੁੰਡੇ ਕੁੜੀਆਂ ਨੂੰ ਮੌਕਾ ਮਿਲੇ, ਤਾਂ ਅਸੀਂ ਕਿਸੇ ਤੋਂ ਘੱਟ ਨਹੀਂ ਹੈਗੇ। ਅਸੀਂ ਓਲੰਪਿਕ ਦੇ ਪੋਡੀਅਮ ਤੇ, ਅਸੀਂ ਏਸ਼ੀਆ ਦੇ, ਅਸੀਂ ਕਾਮਨਵੈਲਥ ਦੇ, ਅਸੀਂ ਵਰਲਡ ਚੈਂਪੀਅਨਸ਼ਿਪ ਦੇ ਪੋਡੀਅਮ ਤੇ ਜਾ ਸਕਦੇ ਹਾਂ ਤੇ ਉੱਥੇ ਦੇਸ਼ ਦਾ ਝੰਡਾ ਜਿਹੜਾ ਉੱਚਾ ਕਰ ਸਕਦੇ ਹਾਂ। ਮੈਂ ਸਾਰੀਆਂ ਖੇਡਾਂ ਦਾ ਫੈਨ ਹਾਂ। ਮੈਂ ਲਾਈਵ ਟੈਲੀਕਾਸਟ ਜਿੰਨਾ ਵੀ ਹੁੰਦਾ ਸੀ, ਏਸ਼ੀਆਡ ਦਾ ਮੈਂ ਦੇਖਦਾ ਰਿਹਾ, ਗੋਲ ਵੀ ਦੇਖੇ। ਇਸ ਵਾਰ ਤਾਂ ਸਾਡੀ ਹਾਕੀ ਟੀਮ ਦਾ ਜਿਹੜਾ ਸਕੋਰ ਸੀਗਾ, ਉਹ ਵੀ ਬਹੁਤ ਹਾਈ ਸਕੋਰ ਮੈਚ ਜਿੱਤੇ। 8-1 ਵੀ ਹੋਇਆ, 9-1 ਵੀ ਹੋਇਆ, 7-0, 5-2। ਸੋ ਐਂ ਲੱਗਦਾ ਸੀ ਜਿਵੇਂ ਗੋਲਾਂ ਦੀਆਂ ਮਸ਼ੀਨਾਂ ਪੰਜਾਬ ਤੋਂ ਗਈਆਂ ਹੋਈਆਂ ਨੇ, ਜਿਹੜੀਆਂ ਗੋਲ ਕਰ ਰਹੀਆਂ ਉੱਥੇ ਜਾ ਕੇ। ਤੇ ਹਾਕੀ ਟੀਮ ਨੇ, ਹਰਮਨਪ੍ਰੀਤ ਹੋਰਾਂ ਨੇ, ਗੁਰਜੰਟ ਹੋਰਾਂ ਨੇ, ਸ਼ਮਸ਼ੇਰ ਹੋਰਾਂ ਨੇ, ਮਨਪ੍ਰੀਤ ਨੇ, ਮਨਦੀਪ ਨੇ, ਹਾਰਦਿਕ ਨੇ, ਵਰੁਣ ਨੇ, ਮਤਲਬ ਕਿਹੜੇ ਪਲੇਅਰ ਦਾ ਨਾਮ ਲਵਾਂ ਕਿ ਜਿਹਦੇ ਕੋਲ ਵੀ ਬਾਲ ਆ ਜਾਂਦੀ ਸੀ, ਲੱਗਦਾ ਸੀ ਇਹਦੀ ਬਾਲ ਜਿਹੜੀ ਇਹਦੀ ਹਾਕੀ ਨਾਲ ਚਿਪਕ ਗਈ, ਇਹ ਤਾਂ ਹੁਣ ਗੋਲ ਦੇ ਸਾਹਮਣੇ ਜਾ ਕੇ ਹੀ ਇਹਦੇ ਨਾਲੋਂ ਉਤਰੂਗੀ। ਸੋ ਬੜੀ ਖੁਸ਼ੀ ਹੋਈ ਜਦੋਂ ਹਰਮਨਪ੍ਰੀਤ ਹੋਰੀਂ ਆਸਟ੍ਰੇਲੀਆ ਨਾਲ ਮੈਚ ਹੁੰਦਾ ਹੈ ਤਾਂ, ਹਾਲਾਂਕਿ ਉੱਥੇ ਸਪੋਰਟਸ ਕਲਚਰ ਬਹੁਤ ਜ਼ਿਆਦਾ ਵਧੀਆ ਹੈ ਆਸਟ੍ਰੇਲੀਆ ਦੇ ਵਿੱਚ, ਪਰ ਇੱਥੋਂ ਸਾਡੀਆਂ ਕੁੜੀਆਂ ਛੋਟੇ ਛੋਟੇ ਘਰਾਂ ਤੋਂ ਉੱਠ ਕੇ ਜਦੋਂ ਉੱਥੇ ਜਾ ਕੇ ਜਿੱਤਦੀਆਂ ਨੇ, ਉੱਥੇ ਜਾ ਕੇ ਜਦੋਂ ਪ੍ਰੋਫੈਸ਼ਨਲ ਖੇਡਾਂ, ਹੁਣ ਤਾਂ ਪ੍ਰੋਫੈਸ਼ਨਲ ਦੇ ਵਿੱਚ ਵੀ ਸਾਡੀਆਂ ਪੰਜਾਬ ਦੀਆਂ ਧੀਆਂ ਨੇ ਮੱਲਾਂ ਮਾਰੀਆਂ ਨੇ, ਚਾਹੇ ਉਹ ਗੋਲਾ ਸੁੱਟਣ ਚ ਹੋਵੇ, ਚਾਹੇ ਉਹ ਜੈਵਲਿਨ ਚ ਹੋਵੇ, ਕ੍ਰਿਕਟ ਹੋਵੇ, ਵਿਮਨ ਹਾਕੀ, ਉਹ ਵੀ ਕੱਲ੍ਹ ਹੀ ਹਜੇ ਮੈਂ ਮੈਚ ਦੇਖ ਰਿਹਾ ਸੀ। ਸੋ ਜਿੱਥੇ ਵੀ ਸਾਨੂੰ ਮੌਕਾ ਮਿਲਦਾ, ਅਸੀਂ ਕਿਸੇ ਤੋਂ ਘੱਟ ਨਹੀਂ। ਮੈਂ ਹਮੇਸ਼ਾ ਕਹਿਣਾ ਹੁੰਦਾ, ਅਸੀਂ ਪੰਜਾਬੀ ਹਾਂ, ਜੇ ਸਾਨੂੰ ਮੌਕਾ ਮਿਲ ਜੇ ਤਾਂ ਨੰਬਰ 1 ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਹੈਗੀ। ਸੋ ਅਸੀਂ ਚਾਹੇ ਜਿਹੜੇ ਮਰਜ਼ੀ ਫੀਲਡ 'ਚ ਚੱਲ ਜਾਈਏ, ਆਪਣੀਆਂ ਮੱਲਾਂ ਮਾਰ ਲੈਂਦੇ ਹਾਂ। ਮੈਂ ਅਕਸਰ ਇਹ ਵੀ ਗੱਲ ਕਹਿਣਾ ਹੁੰਦਾ, ਕਈ ਵਾਰੀ ਇੰਡਸਟਰੀਲਿਸਟ ਆ ਜਾਂਦੇ ਨੇ, ਮੈਂ ਕਿਹਾ ਜੀ ਅਸੀਂ ਪੰਜਾਬੀ ਹਾਂ, ਪੂਰੀ ਦੁਨੀਆ ਦੇ ਸਿਟੀਜ਼ਨ ਹਾਂ ਅਸੀਂ, ਗਲੋਬਲ ਸਿਟੀਜ਼ਨ ਹਾਂ ਪੰਜਾਬੀ ਅਸੀਂ। ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ, ਉੱਥੇ ਵੀ ਕਾਮਯਾਬ ਹੋ ਜਾਂਦੇ ਹਾਂ ਅਸੀਂ। ਕਿ ਚੱਲ ਹੁਣ ਜਰਾ ਇੱਥੇ ਆ ਗਏ, ਚੱਲ ਕੋਈ ਗੱਲ ਨਹੀਂ, ਇੱਥੇ ਕਾਮਯਾਬ ਹੋ ਜਾਂਦੇ ਹਾਂ। ਕਿਉਂਕਿ ਮਿਹਨਤੀ ਕੌਮ ਹੈ ਔਰ ਜਜ਼ਬੇ ਵਾਲੀ ਕੌਮ ਹੈ, ਜਨੂਨੀ ਕੌਮ ਹੈ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਜਜ਼ਬਾ ਤੇ ਪ੍ਰੇਰਨਾ ਦਿੱਤੀ ਗਰੀਬਾਂ ਦੇ ਹੱਕ 'ਚ ਖੜਨ ਦੀ, ਮਜ਼ਲੂਮਾਂ ਦੇ ਹੱਕਾਂ ਵਾਸਤੇ ਲੜਨ ਦੀ। ਸਾਨੂੰ ਵਿਰਸੇ 'ਚ ਮਿਲੀਆਂ ਚੀਜ਼ਾਂ। ਕੋਈ ਪਿੰਡ ਨਹੀਂ ਹੋਣਾ ਇਹੋ ਜਿਹਾ ਜਿੱਥੇ ਕੋਈ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾਂ ਕਿਸੇ ਸ਼ਹੀਦ ਦਾ ਬੁੱਤ ਨਾ ਲੱਗਿਆ ਹੋਵੇ, ਭਾਵੇਂ ਉਹ ਆਜ਼ਾਦੀ ਤੋਂ ਪਹਿਲਾਂ ਵਾਲੇ ਇਨਕਲਾਬ, ਚਾਹੇ ਉਹ ਗਦਰੀ ਬਾਬਿਆਂ ਵਾਲੇ, ਚਾਹੇ 62 ਦੀ ਜੰਗ, 65 ਦੀ ਜੰਗ, 71 ਦੀ ਜੰਗ, ਚਾਹੇ ਕਾਰਗਿਲ ਦੇ, ਚਾਹੇ ਅੱਜ ਵੀ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਹੱਦਾਂ ਤੇ ਹਿੱਕਾਂ ਤਾਣ ਕੇ ਖੜੇ ਨੇ। ਸੋ ਉਹ ਸਾਡਾ ਵਿਰਸਾ ਹੈ। ਕੁਸ਼ਤੀਆਂ 'ਚ, ਛਿੰਝਾਂ 'ਚ, ਕਬੱਡੀਆਂ 'ਚ ਸਾਡੇ ਇਸ ਤੋਂ ਪਹਿਲਾਂ ਦਾਰਾ ਸਿੰਘ, ਮਿਲਖਾ ਸਿੰਘ ਵਰਗੇ ਬੜੇ ਬੜੇ ਨਾਮ ਖੇਡਾਂ ਦੇ ਵਿੱਚ ਪੈਦਾ ਪੰਜਾਬ ਨੇ ਕੀਤੇ ਆ। ਸੋ ਅੱਜ ਮੈਨੂੰ ਇਸ ਸਮਾਗਮ 'ਚ ਆ ਕੇ ਹੋਰ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਨਾਲ ਮਾਤਾ ਪਿਤਾ ਵੀ ਆਏ ਹੋਏ ਨੇ। ਬਹੁਤ ਘੱਟ ਜਿਸ ਤਰ੍ਹਾਂ ਹਰਮਨਪ੍ਰੀਤ ਨੇ ਕਿਹਾ, ਆਮ ਤੌਰ ਤੇ ਬਹੁਤ ਘੱਟ ਮਾਪਿਆਂ ਵੱਲੋਂ ਸੋਚਿਆ ਜਾਂਦਾ ਕਿ ਸਾਡੀ ਕੁੜੀ ਖੇਡਾਂ 'ਚ ਨਾਮ ਕਰੂਗੀ। ਉਹ ਖੇਡਾਂ ਨੂੰ ਤਾਂ ਇਹ ਮੰਨ ਲੈਂਦੇ ਨੇ, ਚੱਲ ਪੁੱਤ ਖੇਡ ਵੀ ਲਿਆ ਕਰ, ਪਰ ਪੜ੍ਹਾਈ ਪਹਿਲਾਂ, ਪਹਿਲਾਂ ਡਾਕਟਰ ਬਣ ਜਾ, ਇੰਜੀਨੀਅਰ ਬਣ ਜਾ, ਹਨਾ, ਖੇਡਣਾ ਚਲੋ ਕੋਈ ਨਹੀਂ, ਇੱਧਰ ਵੀ ਕੋਈ ਨਹੀਂ, ਜਾਇਆ ਕਰ। ਪਰ ਜਦੋਂ ਬੱਚਾ ਖੇਡ ਦੇ ਵਿੱਚ ਕੰਸੰਟਰੇਟ ਕਰਦਾ, ਖੇਡ ਨਾਲ ਕਾਮਯਾਬ ਹੋ ਜਾਂਦਾ, ਤਾਂ ਹਰਮਨਪ੍ਰੀਤ ਦੇ ਮੋਗੇ ਦੇ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਕਈ ਕੁੜੀਆਂ ਦੇ ਮਾਪੇ ਆਏ ਹੋਣਗੇ ਘਰੇ ਕਿ ਜੀ ਹਰਮਨਪ੍ਰੀਤ ਨੇ ਕਿਵੇਂ ਸ਼ੁਰੂ ਕੀਤਾ ਸੀ, ਕਿ ਤਜਿੰਦਰਪਾਲ ਨੇ ਕਿਵੇਂ ਸ਼ੁਰੂ ਕੀਤਾ, ਸਿਫਤ ਨੇ ਕਿਵੇਂ ਸ਼ੁਰੂ ਕੀਤਾ ਸੀਗਾ ਸ਼ੂਟਿੰਗ ਦਾ ਜਿਹੜਾ ਮੁਕਾਬਲਿਆਂ 'ਚ ਹਿੱਸਾ ਲੈਣਾ। ਫਿਰ ਤੁਸੀਂ ਰੋਲ ਮਾਡਲ ਬਣ ਜਾਂਦੇ ਹੋ। ਜੇ ਤੁਸੀਂ ਕਾਮਯਾਬ ਹੁੰਦੇ ਹੋ ਤਾਂ ਤੁਹਾਡੇ ਕੋਲੇ ਦੁਨੀਆ ਪੱਕਾ ਉਹ ਪੁੱਛਣ ਆਊਗੀ ਪੇਪਰ ਕਿ ਕਿਹੜਾ ਪੇਪਰ ਦੇ ਕੇ ਤੁਸੀਂ, ਜੇ ਕੋਈ ਆਈਏਐਸ ਕਰ ਗਿਆ ਤਾਂ ਉੱਥੋਂ ਦੇ ਸਾਰੇ ਇਲਾਕੇ ਦੇ ਮੁੰਡੇ ਕੁੜੀਆਂ ਉਹ ਉਹਦੇ ਘਰੇ ਆਉਣਗੇ, ਕਿਹੜਾ ਪੇਪਰ ਦੇਣਾ ਹੁੰਦਾ, ਕਿਵੇਂ ਦੇਣਾ ਹੁੰਦਾ। ਸੋ ਕਾਮਯਾਬੀ ਜਿਹੜੀ ਹੈ ਉਹ ਹੌਸਲਿਆਂ ਨਾਲ ਹੁੰਦੀ ਹੈ, ਉਡਾਰੀਆਂ ਖੰਭਾਂ ਨਾਲ ਨਹੀਂ ਹੁੰਦੀਆਂ, ਉਡਾਰੀਆਂ ਹੌਸਲਿਆਂ ਨਾਲ ਹੁੰਦੀਆਂ ਨੇ। ਮੈਂ ਕੱਲ੍ਹ ਇੱਕ ਫਿਲਮ ਦੇਖੀ, 12ਵੀਂ ਫੇਲ ਉਹਦਾ ਨਾਮ ਹੈ, ਤੁਸੀਂ ਦੇਖਿਓ ਜੇ ਮੌਕਾ ਮਿਲਿਆ। ਉਹਦੇ ਵਿੱਚ ਕਿਵੇਂ ਇੱਕ ਬੱਚਾ ਜਿਹੜਾ ਛੋਟੇ ਜਿਹੇ ਸਕੂਲ ਚੋਂ ਪੜ੍ਹ ਕੇ ਕਿਵੇਂ ਉਹਨੂੰ ਜਨੂਨ, ਉਹਨੇ ਫਿਰ UPSC ਦਾ ਟੈਸਟ ਕਲੀਅਰ ਕਰਕੇ IPS ਬਣਿਆ ਔਰ ਟਰੂ ਸਟੋਰੀ ਤੇ ਬੇਸਡ ਹੈ, ਕੋਈ ਇਹ ਨਹੀਂ ਹੈਗਾ ਕਿ ਮੂਵੀ ਉਹਨਾਂ ਨੇ ਮਸਾਲਾ ਲਾ ਕੇ ਬਣਾਤੀ, ਛੋਟੇ ਜਿਹੇ ਪਿੰਡ ਚੋਂ। ਸੋ ਸਾਡੇ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਸਾਡੇ 'ਚ ਮੌਕਾ ਮਿਲ ਜੇ ਬਸ।